ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਪਰਮ ਸਨਮਾਨਯੋਗ ਗੁਰੂ ਰੂਪ, ਗੁਰੂ ਸਰੂਪ, ਗੁਰੂ ਕੀ ਸਜ ਕੇ ਨਿਵਾਜੀ ਪਿਆਰੀ ਸਾਧ ਸੰਗਤ ਜੀ, ਆਪਾਂ ਵੱਡੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਹੋਇਆ ਇੱਥੇ ਤਪਸਵੀ, ਹਠੀ, ਜਪੀ, ਤਪੀ ਸਾਧੂਆਂ ਦੇ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਗੁਰੂ ਪਿਆਰਿਓ,
ਮੇਰੀ ਆਵਾਜ਼ ਖੋਲ ਦਿਓ ਥੋੜ੍ਹੀ।
ਸਮਾਂ ਆਪਣੇ ਕੋਲ ਸੀਮਤ ਹੈ। ਆਓ ਇੱਕ ਸਾਖੀ ਸੰਗਤ ਨਾਲ ਸਾਂਝੀ ਕਰਕੇ ਫਤਿਹ ਬੁਲਾਈਏ। ਦਰ ਤੇ ਗੁਰੂ ਦੇ ਆਪਾਂ ਆਉਂਦੇ ਆ, ਹਰ ਗੁਰੂ ਦੇ ਦਰ ਤੇ ਜਿਹੜਾ ਸਵਾਲੀ ਆਉਂਦਾ ਕੁਝ ਨਾ ਕੁਝ ਗੁਰੂ ਤੋਂ ਮੰਗਦਾ ਹੈ।
ਪਾਈਆ ਦੇਖੀ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਆ ਕੇ ਕੁਝ ਨਾ ਕੁਝ ਮੰਗਦਾ ਹੈ। ਜੇ ਮੰਗਣ ਦੀ ਜਾਂਚ ਹੋਵੇ ਤੇ ਫਿਰ ਬਾਰ-ਬਾਰ ਮੰਗਣ ਦੀ ਲੋੜ ਨਹੀਂ ਰਹਿੰਦੀ। ਇਸ ਭਾਰਤ ਦਾ ਇੱਕ ਵਿਕਰਮ ਦੱਤ ਰਾਜਾ ਹੋਇਆ, ਇੱਕ ਵਿਕਰਮਜੀਤ ਸਿੰਘ ਰਾਜਾ ਹੋਇਆ। ਦੋਨੇ ਧਰਮੀ ਰਾਜੇ ਆ। ਵਿਕਰਮ ਦੱਤ ਹਰ ਰੋਜ਼ ਸਵਾ ਮਣ ਪੂਰਾ ਪੰਜਾਹ ਕਿਲੋ ਸੋਨਾ ਦਾਨ ਕਰਕੇ ਫਿਰ ਅੰਨ ਦਾ ਮੂੰਹ ਲਾਉਂਦਾ। ਵਿਕਰਮਜੀਤ ਸਿੰਘ ਬਚਨ ਦਾ ਬਲੀ ਹੈ, ਬਚਨ ਕਰਦਾ ਏ ਤੇ ਨਿਭਾਉਂਦਾ ਏ। ਰਾਜਾ ਵਿਕਰਮਜੀਤ ਸਿੰਘ ਦੇ ਸਾਹਮਣੇ ਇੱਕ ਬ੍ਰਾਹਮਣ ਰਹਿੰਦਾ। ਬ੍ਰਾਹਮਣ ਯਾਤਰਾ ਤੇ ਚੱਲਿਆ। ਵਿਕਰਮਜੀਤ ਸਿੰਘ ਨੂੰ ਬੇਨਤੀ ਕਰ ਗਿਆ ਕਿ ਭਾਈ ਮੇਰੀ ਘਰਵਾਲੀ ਜਿਹੜੀ ਮੇਰੀ ਪੰਡਤਾਣੀ ਹੈ, ਇਹਦੀ ਰੱਖਿਆ ਕਰਨੀ ਤੁਸੀਂ, ਤੁਹਾਨੂੰ ਸੌਂਪ ਕੇ ਜਾ ਰਿਹਾ ਇਹਦੀ ਰੱਖਿਆ ਦੀ ਜ਼ਿੰਮੇਵਾਰੀ। ਬਚਨ ਕੀਤਾ, ਜਿਸ ਦੀ ਸੌਂਪ ਕੇ ਜਾ ਰਹੇ ਹੋ ਇਹਦਾ ਹੀ ਤੁਹਾਨੂੰ ਇਸ਼ਟ ਪੁਸ਼ਟ ਮਿਲੇਗੀ, ਮੈਂ ਹਰ ਪ੍ਰਕਾਰ ਇਹਨਾਂ ਦੀ ਰੱਖਿਆ ਕਰਾਂਗਾ। ਹੁਣ ਸਮਾਂ ਸੀਮਤ ਹੈ, ਆਪਾਂ ਤੱਤ ਨੂੰ ਫੜਨ ਦਾ ਯਤਨ ਕਰਨਾ, ਲਮਕਾਉਣਾ ਨਹੀਂ ਇਸ ਨੂੰ। ਇੱਕ ਦਿਨ ਉਹਦੀ ਝੋਪੜੀ ਨੂੰ ਅੱਗ ਲੱਗ ਗਈ ਤੇ ਉਹ ਪੰਡਤ ਦੇ ਘਰ ਵਾਲੀ ਪੰਡਤਾਣੀ ਜਿਹੜੀ ਉਹ ਸੜ ਕੇ ਸੁਆਹ ਹੋ ਗਈ।
ਵਿਕਰਮ ਦੱਤ ਨੂੰ ਫਿਕਰ ਪੈ ਗਿਆ ਵੀ ਮੈਂ ਉਸ ਬ੍ਰਾਹਮਣ ਨੂੰ ਵਚਨ ਦਿੱਤਾ ਸੀ, ਹੁਣ ਉਹ ਆਏਗਾ ਤੇ ਮੈਂ ਜਵਾਬ ਕੀ ਦੇਵਾਂਗਾ। ਆਪਣੇ ਵਜ਼ੀਰ ਨੂੰ ਰਾਜ ਸੌਂਪ ਕੇ ਤੇ ਚੱਲ ਪਿਆ। ਤੁਰਦਿਆਂ ਤੁਰਦਿਆਂ ਵਿਕਰਮ ਦੱਤ ਦੇ ਰਾਜ ਵਿੱਚ ਪਹੁੰਚਿਆ। ਇੱਕ ਮਾਈ ਰੋ ਰਹੀ ਹੈ, ਕੰਨਾਂ ਵਿੱਚ ਉਹਦੇ ਰੋਣ ਦੀ ਆਵਾਜ਼ ਪਈ। ਉਹਦੇ ਕੋਲ ਜਾ ਕੇ ਦੁੱਖ ਪੁੱਛਿਆ। ਮਾਈ ਦੱਸਣ ਲੱਗੀ, ਮੇਰਾ ਪੁੱਤਰ ਬਾਰਾਂ ਸਾਲ ਹੋ ਗਏ ਨੇ ਵਿਕਰਮ ਦੱਤ ਦਾ ਅੰਗ ਰਕਸ਼ਕ ਹੈ, ਉਹਨੂੰ ਛੁੱਟੀ ਨਹੀਂ ਮਿਲਦੀ, ਮੈਂ ਆਖਰੀ ਸਵਾਸਾਂ ਤੇ ਆ, ਪਤਾ ਨਹੀਂ ਕਦੋਂ ਪੂਰੇ ਹੋ ਜਾਣ। ਰੋਣਾ ਇਸ ਗੱਲ ਦਾ ਹੈ ਕਿ ਮੈਂ ਆਪਣੇ ਪੁੱਤਰ ਨੂੰ ਮਿਲੇ ਤੋਂ ਬਿਨਾਂ ਹੀ ਮਰ ਜਾਵਾਂ। ਉਹਨੂੰ ਵੀ ਵਚਨ ਦਿੱਤਾ, ਮੈਂ ਤੇ ਮੇਰੇ ਪੁੱਤਰ ਨੂੰ ਮਿਲਾਵਾਂਗਾ। ਸਾਰਾ ਕੁਝ ਉਹਦੇ ਕੋਲੋਂ ਹੁਲੀਆ, ਨਿਸ਼ਾਨੀਆਂ ਪੁੱਛ ਲਈਆਂ, ਪਹੁੰਚ ਗਿਆ। ਉਹਦੇ ਪੁੱਤਰ ਤੱਕ ਪਹੁੰਚ ਕੀਤੀ, ਉਹਨੂੰ ਦੱਸਿਆ ਤੇਰੀ ਮਾਂ ਰੋ ਰਹੀ ਹੈ। ਉਹ ਕਹਿਣ ਲੱਗਾ ਮੇਰੀ ਡਿਊਟੀ ਬੜੀ ਸਖਤ ਹੈ। ਵਿਕਰਮਜੀਤ ਸਿੰਘ ਕਹਿਣ ਲੱਗੇ ਤੇਰੀ ਡਿਊਟੀ ਅਸੀਂ ਭੁਗਤਾ ਦਿੰਦੇ ਹਾਂ, ਤੂੰ ਜਾ। ਹੁਣ ਰਾਜਾ ਵਿਕਰਮਜੀਤ ਸਿੰਘ ਰਾਜਾ ਹੈ, ਜਿਹੜਾ ਉੱਥੇ ਗਾਰਡ ਲੱਗਾ ਸੀ, ਸੰਤਰੀ ਸੀ, ਉਹ ਇੱਕ ਨੌਕਰ ਸੀ। ਨੌਕਰ ਵਿੱਚ ਤੇ ਮਾਲਕ ਵਿੱਚ ਬਸ ਇੰਨਾ ਕੁ ਅੰਤਰ ਹੁੰਦਾ ਕਿ ਨੌਕਰ ਟਾਈਮ ਵੇਖਦਾ ਕਿੰਨਾ ਕੁ ਰਹਿ ਗਿਆ ਤੇ ਮਾਲਕ ਕੰਮ ਵੇਖਦਾ ਕਿੰਨਾ ਕੁ ਰਹਿ ਗਿਆ, ਬਸ ਇੰਨਾ ਕੁ ਅੰਤਰ ਹੁੰਦਾ। ਨੌਕਰ ਨੂੰ ਜਿੱਥੇ ਲਾ ਦਿੱਤਾ ਉਹਨੇ ਉੱਥੇ ਲੱਗ ਜਾਣਾ, ਮਾਲਕ ਨੇ ਹਰ ਪਾਸੇ ਨਜ਼ਰ ਰੱਖਣੀ। ਅੱਧੀ ਕੁ ਰਾਤ ਅੱਧੀ ਕੁ ਰਾਤ ਹੋਈ ਤੇ ਅੰਦਰ ਹਲਚਲ ਹੋਈ। ਪਰਦਾ ਖੋਲ ਕੇ ਥੋੜਾ ਜਿਹਾ ਦੇਖਿਆ, ਹਰਕਤ ਹਰਕਤ ਕੀ ਹੈ, ਕਿਉਂਕਿ ਸੰਤਰੀ ਹੈ, ਅੰਗਰਕਸ਼ਕ ਹੈ। ਵਿਕਰਮ ਦੱਤ ਆਪਦੇ ਪਲੰਘ ਦੇ ਥੱਲੇ ਵੜ ਗਿਆ। ਥੋੜੇ ਚਿਰ ਬਾਅਦ ਬਾਹਰ ਆਇਆ ਤੇ ਉਹਦੇ ਕੋਲ ਝੋਲੀ ਦੇ ਵਿੱਚ ਸੋਨਾ ਹੈ। ਸੁਬਾਹ ਹੋਈ, ਉਸਨੇ ਉਹ ਸੋਨਾ ਦਾਨ ਕੀਤਾ, ਫਿਰ ਅੰਦਰ ਨੂੰ ਲਾਇਆ। ਅਗਲੇ ਦਿਨ ਜਿਹੜਾ ਵਿਕਰਮਜੀਤ ਸਿੰਘ ਸੀ, ਜਦੋਂ ਰਾਜਾ ਪਲੰਘ ਦੇ ਥੱਲੇ ਵੜਿਆ, ਉਹਦਾ ਪਿੱਛਾ ਕਰਕੇ ਦੇਖਦਾ ਵੀ ਇਹ ਕਿੱਥੇ ਜਾਂਦਾ। ਥੱਲੇ ਪੌੜੀਆਂ ਉਤਰਦੀਆਂ, ਥੱਲੇ ਗਿਆ ਕੋਈ ਸ਼ਹਿਰ ਵਸਦਾ। ਵਿਕਰਮ ਦੱਤ ਅੱਗੇ ਤੁਰਿਆ ਜਾਂਦਾ, ਇੱਕ ਤਲਾਅ ਆਉਂਦਾ, ਉੱਥੇ ਇਸ਼ਨਾਨ ਕਰਦਾ। ਇੱਕ ਤੇਲ ਦਾ ਕੜਾਹਾ ਤਪ ਰਿਹਾ ਬੜੀ ਤੇਜ਼ ਅਗਨੀ ਤੇ, ਆਪਣੇ ਆਪ ਨੂੰ ਉਹਦੇ ਵਿੱਚ ਛਾਲ ਮਾਰ ਕੇ, ਇਹਦੇ ਵਿੱਚ ਗੁਰਮਤਿ ਦੀ ਸਾਰੀ ਦਾਤ ਦੱਸੀ ਹੋਈ ਹੈ ਸਾਖੀ ਦੇ ਵਿੱਚ ਬਈ ਸੇਵਾ ਕਿੱਦਾਂ ਕਰਨੀ ਚਾਹੀਦੀ ਹੈ ਤੇ ਮੰਗ ਕਿੱਦਾਂ ਰੱਖਣੀ ਚਾਹੀਦੀ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਆਉਂਦੇ ਆ। ਜਦੋਂ ਉਸ ਨੂੰ ਖਾ ਲਿਆ, ਹੱਡੀਆਂ ਇਕੱਠੀਆਂ ਕਰਕੇ ਇੱਕ ਬੋਤਲ ਦੇ ਵਿੱਚੋਂ ਜਲ ਛਿੜਕਿਆ, ਉਹ ਜਿੰਦਾ ਹੋ ਗਿਆ। ਮੰਗ ਕੀ ਮੰਗਦਾ? ਕਹਿਣ ਲੱਗਾ ਜੀ ਉਹੀ ਜਿਹੜੀ ਰੋਜ਼ ਮੰਗ ਕਰਦਾ, ਸਵਾ ਮਣ ਸੋਨਾ ਦੇ ਦਿਓ। ਸਵਾ ਮਣ ਸੋਨਾ ਦੇ ਦਿੱਤਾ ਤੇ ਰਾਜਾ ਪਿੱਛੇ ਆ ਗਿਆ, ਸੰਤਰੀ ਆਪਣੇ ਪਹਿਰੇ ਤੇ। ਅਗਲੇ ਦਿਨ ਰਾਜੇ ਤੋਂ ਪਹਿਲਾਂ ਹੀ ਬਿਕਰਮਜੀਤ ਸਿੰਘ ਦੱਬੇ ਪੈਰੀ ਆਇਆ ਵੀ ਪਲੰਘ ਦੇ ਥੱਲੇ ਵੜ ਗਿਆ, ਪੌੜੀਆਂ ਉਤਰਿਆ, ਤਲਾਅ ਦੇ ਕੋਲ ਪਹੁੰਚਿਆ, ਇਸ਼ਨਾਨ ਪਾਨ ਕੀਤਾ, ਆਪਣੇ ਸਰੀਰ ਦੇ ਉੱਤੇ ਆਪਣੇ ਖੰਜਰ ਦੇ ਨਾਲ ਪੱਛ ਲਾਏ ਚਾਰ ਚੁਫੇਰੇ। ਪੱਛ ਲਾ ਕੇ ਵਧੀਆ ਮਸਾਲਾ ਬਣਾ ਕੇ ਲਿਆਇਆ ਸੀ, ਉਹਨਾਂ ਦੇ ਵਿੱਚ ਮਸਾਲਾ ਭਰ ਦਿੱਤਾ। ਉਸ ਤੋਂ ਬਾਅਦ ਕੜਾਹੇ ਦੇ ਵਿੱਚ ਛਾਲ ਮਾਰੀ। ਜਦੋਂ ਬਣ ਕੇ ਪਕੌੜਾ ਤਿਆਰ ਹੋ ਗਿਆ, ਉਸ ਦੇਗ ਨੇ ਛਕਿਆ। ਕਹਿਣ ਲੱਗਾ ਵੀ ਮੰਗ। ਕਹਿੰਦਾ ਕਿ ਉਹੀ ਮੰਗ। ਕਹਿੰਦਾ ਨਹੀਂ, ਅੱਜ ਕੁਝ ਆਨੰਦ ਵੱਖਰਾ, ਕੁਝ ਸਵਾਦ ਵੱਖਰਾ, ਐਦਾਂ ਦਾ ਕਦੀ ਸਵਾਦ ਨਹੀਂ ਆਇਆ। ਅੱਜ ਕੁਝ ਅਲਾਦਾ ਮੰਗ, ਕੋਈ ਅਸ਼ਟਰਾ ਮੰਗ। ਕਹਿਣ ਲੱਗਾ ਵੀ ਪਹਿਲਾਂ ਵਚਨ ਦਿਓ ਵੀ ਮੇਰੀ ਮੰਗ ਪੂਰੀ ਕਰੋਗੇ? ਕਹਿਣ ਲੱਗਾ ਵੀ ਤੂੰ ਅੱਜ ਇੰਨਾ ਪ੍ਰਸੰਨ ਕਰ ਦਿੱਤਾ ਮੈਨੂੰ, ਇੰਨਾ ਖੁਸ਼ ਕਰ ਦਿੱਤਾ, ਤੂੰ ਜੋ ਮੰਗੇਗਾ ਮੈਂ ਉਹ ਹੀ ਦੇ ਦਿਆਂਗਾ, ਮੰਗ ਤੇ ਸਹੀ। ਵਚਨ ਲੈ ਕੇ ਉਹਨੂੰ ਕਹਿਣ ਲੱਗਾ ਵੀ ਆ ਜਿਹੜੀ ਤੇਰੇ ਕੋਲ ਬੋਤਲ ਜੀ ਸੀਸੀ ਜੀ ਇਹ ਦੇ ਦੇ ਤੇ ਆਹ ਗੁਠਲੀ ਜੀ ਦੇ ਦੇ। ਕਹਿਣ ਲੱਗਾ ਵੀ ਇਸ ਤੋਂ ਬਗੈਰ ਹੋਰ ਮੇਰੇ ਕੋਲ ਕੁਛ ਹੈ ਵੀ ਨਹੀਂ, ਰਹਿ ਵੀ ਨਹੀਂ ਗਿਆ। ਉਹ ਦੋਵੇਂ ਚੀਜ਼ਾਂ ਲੈ ਕੇ ਤੇ ਵਾਪਸ ਆ ਗਿਆ, ਆਪਣੇ ਪਹਿਰੇ ਤੇ ਖਲੋ ਗਿਆ। ਟਾਈਮ ਹੋਇਆ ਜਦੋਂ ਵਿਕਰਮ ਦਾ, ਥੱਲੇ ਨੂੰ ਵੜਦਾ ਤੇ ਹਨੇਰ ਕੋਠੜੀ ਨਜ਼ਰ ਆਉਂਦੀ ਹੈ। ਬਾਰ-ਬਾਰ ਕੋਸ਼ਿਸ਼ ਕਰਦਾ, ਥੱਲੇ ਡਰ ਲੱਗਦਾ। ਅੱਜ ਸੁਬਾਹ ਹੋ ਗਈ, ਹੁਣ ਉੱਠਣ ਨੂੰ ਜੀ ਨਹੀਂ ਕਰਦਾ। ਸੰਤਰੀ ਜਾ ਕੇ ਕਹਿਣ ਲੱਗਾ, ਮਹਾਰਾਜ, ਉਹ ਮੰਗਤੇ ਖੜੇ ਨੇ ਜਿਹੜੇ ਰੋਜ਼ ਆਸ ਲੈ ਕੇ ਆਉਂਦੇ ਨੇ, ਉਹਨਾਂ ਨੂੰ ਦਾਨ ਕਰੋ ਤੇ ਅੰਨ ਛਕੋ, ਬਹੁਤ ਧੁੱਪ ਚੜ੍ਹ ਗਈ, ਦਿਨ ਚੜ੍ਹ ਗਿਆ। ਬਹੁਤ ਵਾਰੀ ਕਹਿਣ ਤੇ ਉੱਠਿਆ ਨਹੀਂ। ਤੇ ਜਦੋਂ ਫਿਰ ਪੁੱਛਿਆ ਕਿ ਸਾਨੂੰ ਇਹ ਤਾਂ ਦੱਸੋ ਸਮੱਸਿਆ ਕੀ ਹੈ, ਨਿੱਜੀ ਸੰਤਰੀ ਸਮਝ ਕੇ ਉਹਨੇ ਗੱਲ ਕੀਤੀ। ਕਹਿਣ ਲੱਗਾ, ਤੈਨੂੰ ਤੇ ਪਤਾ ਵੀ ਮੈਂ ਰੋਜ਼ ਸਵਾ ਮਣ ਸੋਨਾ ਦਾਨ ਕਰਦਾ, ਪਰ ਸੋਨਾ ਆਉਂਦਾ ਇਸ ਤਰੀਕੇ ਨਾਲ ਸੀ ਤੇ ਅੱਜ ਪਤਾ ਨਹੀਂ ਕੀ ਹੋ ਗਿਆ, ਥੱਲੇ ਉਤਰਦੇ ਆ ਤੇ ਹਨੇਰ ਕੋਠੜੀ ਨਜ਼ਰ ਆਉਂਦੀ। ਵਿਕਰਮ ਦੱਤ ਨੇ ਜਦੋਂ ਇਹ ਮਿੱਥਿਆ ਸੁਣਾਈ ਤੇ ਵਿਕਰਮਜੀਤ ਸਿੰਘ ਨੇ ਆਪਣੀ ਪਹਿਚਾਣ ਕਰਾਈ। ਕਹਿਣ ਲੱਗਾ, ਮੈਂ ਤੇਰਾ ਸੰਤਰੀ ਨਹੀਂ, ਤੇਰਾ ਪੜੋਸੀ ਰਾਜਾ ਵਿਕਰਮਜੀਤ ਸਿੰਘ ਆ।
ਤੂੰ ਹਰ ਰੋਜ਼ ਸੜਦਾ ਸੀ, ਮੈਂ ਇੱਕੋ ਦਿਨ ਹੀ ਸੜਿਆ। ਹਰ ਰੋਜ਼ ਸੜ ਕੇ ਤੂੰ ਸਵਾ ਮਣ ਸੋਨਾ ਲਿਆਉਂਦਾ ਸੀ, ਮੈਂ ਇੱਕੋ ਦਿਨ ਸੜਿਆ, ਪਰ ਸੜਿਆ ਬੜੇ ਤਰੀਕੇ ਨਾਲ ਹੈ ਤੇ ਸਾਰਾ ਕੁਛ ਹੀ ਉਹਦੇ ਕੋਲੋਂ ਲੈ ਆਇਆ। ਮੈਨੂੰ ਇਹਦੀ ਅੰਮ੍ਰਿਤ ਦੀ ਲੋੜ ਆ, ਤੈਨੂੰ ਇਹ ਥੈਲੀ ਦੀ ਲੋੜ ਆ। ਹੁਣ ਤੈਨੂੰ ਰੋਜ਼ ਰੋਜ਼ ਸੜਨ ਦੀ ਲੋੜ ਨਹੀਂ। ਤੂੰ ਜਿੰਨਾ ਮਰਜ਼ੀ ਸੁਬਾਹ ਤੋਂ ਲੈ ਕੇ ਝਾੜੀ ਜਾ ਇਹਨੂੰ ਥੈਲੀ ਨੂੰ ਤੇ ਸੋਨਾ ਦਾਨ ਕਰੀ ਜਾ। ਮੈਂ ਤੇ ਆਪਣਾ ਵਚਨ ਪਾਲਣ ਵਾਸਤੇ ਇੱਥੇ ਆਇਆ ਸੀ। ਗੁਰੂ ਪਿਆਰਿਓ, ਸਮਾਂ ਬੜਾ ਸੀਮਤ ਹੈ, ਪੰਜ ਮਿੰਟ ਆਪਣੇ ਪੂਰੇ ਹੋ ਗਏ ਨੇ। ਬਹੁਤ ਕੁਝ ਹੈ ਗੁਰਮਤਿ ਦੀਆਂ ਗੱਲਾਂ, ਸਾਨੂੰ ਧਿਆਨ ਜ਼ਰੂਰ ਰੱਖਣਾ ਚਾਹੀਦਾ ਵੀ ਇਹ ਜਿਹੜਾ ਇਕੱਠ ਹੈ, ਮਹਾਰਾਜ ਕਹਿੰਦੇ ਇਹ ਸਤ ਸੰਗਤ ਦਾ ਏ, ਤੇ ਸਤ ਸੰਗਤ ਐਸੀ ਹੁੰਦੀ ਹੈ ਜਿੱਥੇ ਗੁਰਮਤਿ ਦੀ ਗੱਲ ਚੱਲਦੀ ਹੈ। ਜੇ ਇੱਧਰ ਉੱਧਰ ਦੇ ਗੀਤ ਸੁਣਾ ਕੇ, ਇੱਥੇ ਕਹਾਣੀਆਂ ਸੁਣਾ ਕੇ ਆਪਾਂ ਸਮਾਂ ਬਰਬਾਦ ਕੀਤਾ, ਆਪਣਾ ਵੀ ਕੀਤਾ, ਸੰਗਤ ਦਾ ਵੀ ਕੀਤਾ, ਸਾਨੂੰ ਗੁਰਮਤਿ ਦੀ ਸਟੇਜ ਤੋਂ ਗੁਰਮਤਿ ਦੀ ਗੱਲ ਕਰਨੀ ਚਾਹੀਦੀ ਹੈ, ਜਿਹਦੇ ਵਿੱਚੋਂ ਗੁਰਮਤਿ ਦੀ ਸੋਝੀ ਹੋਵੇ। ਗੁਰੂ ਪਿਆਰਿਓ, ਜਦੋਂ ਆਪਾਂ ਇਹੋ ਜਿਹੇ ਸਮਾਗਮਾਂ ਤੇ ਪਹੁੰਚਦੇ ਹਾਂ, ਬਿਕਰਮਜੀਤ ਸਿੰਘ ਵਾਂਗੂ ਆਪਣੇ ਆਪ ਨੂੰ ਬਚ ਲਾ ਕੇ ਸੇਵਾ ਸਿਮਰਨ ਕਰਕੇ ਤੇ ਆਪਣੇ ਦਾਤੇ ਨੂੰ ਇੰਨਾ ਖੁਸ਼ ਕਰਨਾ ਚਾਹੀਦਾ ਵੀ ਉਹ ਦਿਆਲ ਹੋ ਜੇ। ਤੇ ਜਦੋਂ ਸਤਿਗੁਰੂ ਦਿਆਲ ਹੁੰਦਾ ਨਾ, ਤੇ ਮਹਾਰਾਜ ਕਹਿੰਦੇ ਫਿਰ ਬਰਕਤਾਂ ਨਾਲ ਝੋਲੀ ਭਰ ਦਿੰਦਾ, ਕਿੰਨਾ ਕੁ ਦਾਨ ਕਰਦਾ ਜਦੋਂ ਸਤਿਗੁਰੂ ਦਿਆਲ ਹੁੰਦਾ। ਮਹਾਰਾਜ ਕਹਿੰਦੇ ਸਤਿਗੁਰ ਹੋਏ ਦਿਆਲ ਤੇ ਸ਼ਰਧਾ ਪੂਰੀਏ, ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ, ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ, ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਗਿਆ, ਸਤਿਗੁਰ ਹੋਏ ਦਿਆਲ ਤਾਂ ਸਦਾ ਹੀ ਸੁਖ ਦੇਹਾ, ਸਤਿਗੁਰ ਹੋਏ ਦਿਆਲ ਸੱਚ ਸਮਾਈਏ। ਬਸ ਇਹ ਜਿਹੜੀ ਖੇਡ ਹੈ, ਇਹ ਭਗਤ ਧੰਨੇ ਨੂੰ ਸਮਝ ਵਿੱਚ ਆ ਗਈ ਸੀ। ਗੁਰੂ ਕਿਰਪਾ ਕਰੇ ਸਾਨੂੰ ਵੀ ਸਮਝ ਵਿੱਚ ਆ ਜੇ। ਸੰਤ ਬਾਬਾ ਮੇਜਰ ਸਿੰਘ ਸਾਹਿਬ ਜੀ, ਉਹਨਾਂ ਦੇ ਨਾਲ ਦਾਸਰਿਆਂ ਦਾ ਮੋਹ ਪ੍ਰੇਮ ਹੈ। ਉਹਨਾਂ ਦੇ ਇੱਕ ਫੋਨ ਦੇ ਸੱਦੇ ਤੇ ਸੰਗਤ ਦੇ ਦਰਸ਼ਨ ਕਰਨ ਤੇ ਮਹਾਂਪੁਰਸ਼ਾਂ ਦੇ ਚਰਨ ਪਰਸਣ ਵਾਸਤੇ ਆਏ ਸਨ, ਕੋਈ ਕਥਾ ਕਰਨ ਵਾਸਤੇ ਨਹੀਂ ਆਏ ਇੱਥੇ। ਮਾਨ ਬਖਸ਼ਿਆ ਸਟੇਜ ਤੋਂ, ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਚੜ੍ਹਦੀ।